ਪੰਜਾਬੀਓ, ਪ੍ਰੀਖਿਆ ਦੀ ਘੜੀ ਆ ਗਈ ਹੈ ਤੇ ਕਿਤੇ ਇਹ ਨਾ ਹੋਵੇ ਕਿ ਵਕਤ ਖੁੰਝ ਜਾਵੇ, ਦੁਬਾਰਾ ਅਜਿਹੇ ਅੰਦੋਲਨ ਨਹੀਂ ਹੋਣੇ। ਅਤੇ ਜਿਹੜੇ ਸਾਡੇ ਕਿਸਾਨ ਆਗੂ ਡੱਲੇਵਾਲ ਭੁੱਖ ਹੜਤਾਲ ਤੇ ਬੈਠੇ ਨੇ, ਅਜਿਹਾ ਆਗੂ ਸਾਨੂੰ ਦੁਬਾਰਾ ਮਿਲਣਾ ਮੁਸ਼ਕਲ ਹੈ ਤੇ ਉਹ ਪਲ ਪਲ ਮੌਤ ਦੇ ਵੱਲ ਜਾ ਰਹੇ ਨੇ। ਅਤੇ ਅਸੀਂ ਤੁਹਾਨੂੰ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਘਰ ਦੇ ਵਿੱਚ ਬੈਠੇ ਨੇ, ਤੁਹਾਨੂੰ ਵੀ ਇਹ ਚੀਜ਼ ਦਾ ਸੇਕ ਲੱਗਣਾ ਹੈ। ਜੇ ਤੁਸੀਂ ਸੋਚੋ ਵੀ ਸਾਨੂੰ ਕੋਈ ਫਰਕ ਨਹੀਂ ਪੈਂਦਾ, ਜਿਹੜਾ ਕਿਸਾਨ ਪਿਸੂਗਾ ਉਸ ਦੇ ਨਾਲ ਮਜ਼ਦੂਰ ਵੀ ਪਿਸੂਗਾ ਤੇ ਹਰ ਇੱਕ ਵਰਗ ਨੂੰ ਇਸ ਗੱਲ ਦਾ ਫਾਇਦਾ ਹੋਣਾ ਹੈ। ਜੇ ਇਹ ਖੇਤੀ ਕਾਨੂੰਨ ਪਾਸ ਹੁੰਦੇ ਨੇ ਤਾਂ ਇਸ ਦਾ ਨੁਕਸਾਨ ਹੋਣਾ ਹੈ ਅਤੇ ਜੇ ਇਹ ਖੇਤੀ ਕਾਨੂੰਨ ਵਾਪਸ ਹੋ ਕੇ ਸਾਨੂੰ MSP ਮਿਲਦੀ ਹੈ ਤਾਂ ਇਸ ਦਾ ਫਾਇਦਾ ਹਰ ਇੱਕ ਵਿਅਕਤੀ ਨੂੰ ਮਿਲਣਾ ਹੀ ਮਿਲਣਾ ਹੈ। ਅਤੇ ਕਿਸਾਨ ਆਗੂ ਕੀ ਕਹਿ ਰਿਹਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਸੂਝਵਾਨ ਪੰਜਾਬੀਓ, ਅੱਜ ਪ੍ਰੀਖਿਆ ਦੀ ਘੜੀ ਆ। ਇਸ ਟਾਈਮ ਤੇ ਰੁੱਸਣ ਮਨਾਉਣ ਵਾਲੀਆਂ ਘੜੀਆਂ ਦੇ ਵਿੱਚੋਂ ਨਿਕਲਣਾ ਚਾਹੀਦਾ ਹੈ। ਇਹ ਮਨਾਂ ਦੇ ਵਿੱਚੋਂ ਸਾਡੇ ਗੱਲ ਨਿਕਲਣੀ ਚਾਹੀਦੀ ਆ, ਕਿਉਂਕਿ ਜਿੱਡਾ ਵੱਡਾ ਕੇਂਦਰ ਦਾ ਹਮਲਾ ਵਾ, ਜਿੱਡਾ ਵੱਡਾ ਹਮਲਾ ਸਿਸਟਮ ਨੇ ਕਰਵਾ ਦਿੱਤਾ ਵਾ, ਇਸ ਹਮਲੇ ਦੇ ਵਿੱਚੋਂ ਜੇ ਐਦਾਂ ਹੀ ਢਾਈ ਪਾ ਖਿਚੜੀ ਦੇ ਉੱਤੇ ਬੈਠੇ ਰਹੇ ਵੀ ਆਪੋ ਆਪਣੀ ਪਕਾਉਣੀ ਆ ਔਰ ਸੱਦੇ ਉਡੀਕਦੇ ਰਹੇ, ਸੁਨੇਹੇ ਉਡੀਕਦੇ ਰਹੇ, ਤੇ ਬਹੁਤ ਵੇਲਾ ਦੂਰ ਚਲੇ ਜਾਊਗਾ। ਜਦੋਂ ਨਿਗਾਹ ਮਾਰੀਦੀ ਆ ਵੀ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬੀਆਂ ਦਾ ਰਾਜ ਪ੍ਰਬੰਧ ਸੀ, ਉਹ ਗਿਆ ਕਿਉਂ ਔਰ ਕੀ ਕਾਰਨ ਬਣਿਆ? ਅਸਲ ਦੇ ਵਿੱਚ ਉਹ ਸਿਸਟਮ ਦੇ ਵਿੱਚ ਵੀ ਗਦਾਰਾਂ ਨੇ ਘੁਸਪੈਠ ਕੀਤੀ ਔਰ ਚਾਪਲੂਸਾਂ ਦੇ ਘੇਰੇ ਦੇ ਵਿੱਚ ਜਰਨੈਲ ਆ ਗਏ ਸੀ। ਅੱਜ ਵੀ ਉਹ ਸਾਰਾ ਕੁਝ ਵਾਪਰ ਰਿਹਾ ਵਾ। ਇਹ ਥੋੜ੍ਹੀ ਜਿਹੀ ਨਿਗਾਹ ਮਾਰ ਕੇ ਵੇਖੀਏ, ਜਿਹੜੇ ਅੱਜ ਵੀ ਇਹ ਕਵੀਸ਼ਰਾਂ ਢਾਡੀਆਂ ਤੋਂ ਸੁਣ ਕੇ ਇਹ ਗੱਲ ਕਹਿੰਦੇ ਸੁਣੀਦੇ ਆ ਵੀ ਜੇ ਕਿਤੇ ਗੁਰਦਾਸ ਨੰਗਲ ਦੀ ਗੜੀ ਦੇ ਵਿੱਚ ਅਸੀਂ ਹੁੰਦੇ, ਕਦੀ ਵੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਹੋ ਕੇ ਦਿੱਲੀ ਬੱਚੇ ਸਮੇਤ, ਸਿੰਘਾਂ ਸਮੇਤ ਸ਼ਹੀਦ ਹੋਣ ਲਈ ਨਾ ਜਾਣ ਦਿੰਦੇ। ਜਿਹੜੇ ਅੱਜ ਵੀ ਢਾਡੀਆਂ ਦੀਆਂ ਵਾਰਾਂ ਸੁਣ ਕੇ ਇਹ ਗੱਲਾਂ ਮਨਾਂ 'ਚ ਲਿਆਉਂਦੇ ਆ ਵੀ ਅਨੰਦਪੁਰ ਸਾਹਿਬ ਦੇ ਘੇਰੇ ਦੇ ਵਿੱਚੋਂ ਅਸੀਂ ਕਦੇ ਨਾ ਨਿਕਲ ਕੇ ਆਉਂਦੇ, ਅੱਜ ਵੀ ਅਨੰਦਪੁਰ ਸਾਹਿਬ ਵਾਲੀ ਗੱਲ ਬਣੀ ਪਈ ਜੇ। ਮਾਫ ਕਰਿਓ ਜੇ, ਕਿਉਂਕਿ ਇੱਕ ਬੰਨੇ 20 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਡੱਲੇਵਾਲ ਜੀ ਦੀ ਰੋਜ਼-ਰੋਜ਼ ਸਿਹਤ ਜਿਹੜੀ ਆ ਉਹ ਵਿਗੜ ਰਹੀ ਆ, ਰੋਜ਼-ਰੋਜ਼ ਉਹ ਇੱਕ ਇੱਕ ਕਦਮ ਮੌਤ ਵਾਲੇ ਪਾਸੇ ਵਧ ਰਹੇ ਆ। ਇਹ ਸੋਚਿਓ ਜੇ ਵਧ ਕਿਹਦੇ ਵਾਸਤੇ ਰਹੇ ਆ? ਕੀ ਉਹ ਕਿਸਾਨੀ ਬਚਾਉਣ ਲਈ ਨਹੀਂ ਵਧ ਰਹੇ? ਕੀ ਉਹ ਕਿਰਤ ਬਚਾਉਣ ਲਈ ਨਹੀਂ ਇਹ ਬੰਨੇ ਵਧ ਰਹੇ? ਕੀ ਉਹਨਾਂ ਦਾ ਜਿਹੜਾ ਫੈਸਲਾ ਲਿਆ ਹੋਇਆ ਵਾ, ਦੱਸਿਓ ਵੀ ਕੱਲਾ ਆਪਦਾ ਪਰਿਵਾਰ ਬਚਾਉਣ ਲਈ ਜਾਂ ਆਪਣੇ ਆਪ ਨੂੰ ਬਚਾਉਣ ਲਈ ਲਿਆ ਹੋਇਆ ਫੈਸਲਾ ਵਾ? ਜਿਹੜੇ ਕੇਂਦਰ ਸਰਕਾਰ ਦੇ ਕਹਿਣ ਤੇ, ਇੱਥੋਂ ਦੀਆਂ ਏਜੰਸੀਆਂ ਦੇ ਕਹਿਣ ਤੇ ਵੀ ਭਾਈ ਤੁਸੀਂ ਪੈਦਲ ਦਿੱਲੀ ਆ ਸਕਦੇ, ਟਰੈਕਟਰਾਂ ਦੇ ਨਾਲ, ਟਰਾਲੀਆਂ ਦੇ ਨਾਲ ਦਿੱਲੀ ਦੇ ਵਿੱਚ ਆਵਾਜਾਈ ਪੂਰੀ ਤਰ੍ਹਾਂ ਪ੍ਰਭਾਵਿਤ ਹੋਊਗੀ। ਤੀਜਾ ਜਥਾ ਕੱਲ੍ਹ 14 ਨੂੰ ਕੁੱਟਿਆ ਗਿਆ, ਪਾਣੀ ਮਾਰਿਆ, ਦਰਜਨਾਂ ਜ਼ਖਮੀ ਹੋਏ। ਕੀ ਇਹ ਜਿਹੜੇ ਦਿੱਲੀ ਵਾਲੇ ਪਾਸੇ ਵਧ ਰਹੇ ਆ, ਇਹ ਉਹ ਨਹੀਂ ਗੇ ਜਿਹੜੇ ਕਿਰਤ ਨੂੰ ਬਚਾਉਣ ਲਈ ਜਾਂ ਕਿਸਾਨੀ ਨੂੰ ਬਚਾਉਣ ਲਈ ਲੱਗੇ ਹੋਏ ਆ? ਇਹਨਾਂ ਦਾ ਕੋਈ ਵੱਖਰੀ ਲੜਾਈ ਆ ਕਿ ਜਿਹੜੀਆਂ ਮੰਗਾਂ ਤੋਂ ਮੋਦੀ ਮੁੱਕਰ ਚੁੱਕਾ ਵਾ, ਜਿਹੜੀਆਂ ਮੰਗਾਂ ਤੋਂ ਉਹ ਪਿੱਛੇ ਹਟ ਗਿਆ ਵਾ, ਉਹ ਮੰਗਾਂ ਭਾਰਤ ਦੀਆਂ ਸਾਰੀਆਂ ਜਥੇਬੰਦੀਆਂ ਨਾਲ ਉਹਨੇ ਮੰਨੀਆਂ ਨਹੀਂ ਸੀ? ਕੀ ਨੋਟੀਫਿਕੇਸ਼ਨ ਜਾਰੀ ਕਰਵਾਉਣ ਦਾ ਸਮਾਂ ਨਹੀਂ ਸੀ? ਕੀ ਉੱਥੋਂ ਦਿੱਲੀਓਂ ਜਦੋਂ ਉੱਠ ਕੇ ਆ ਗਏ ਆ, ਅਜੇ 2 ਮਹੀਨੇ ਸਮਾਂ ਹੋਰ ਨਹੀਂ ਮੰਗ ਕਰਦਾ ਵੀ ਅੰਦੋਲਨ ਹੋਰ 2 ਮਹੀਨੇ ਚੱਲਦਾ, ਕੱਲੀ ਕੱਲੀ ਚੀਜ਼ ਤੇ ਸਾਈਨ ਕਰਾਉਂਦੇ? ਕੀ ਅਜੇ ਵੀ ਘਰੇ ਬੈਠੇ ਆਗੂਆਂ ਨੂੰ ਇਹ ਲੱਗਦਾ ਵਾ ਭਈ ਭਾਈ ਇਹ ਅੰਦੋਲਨ ਜਿਹੜਾ ਵਾ ਅਸੀਂ ਦਿੱਲੀ ਵਾਲਾ ਜਿੱਤ ਕੇ ਆਏ ਆ? ਕੀ ਇਹ ਨਹੀਂ ਜਾਪਦਾ ਤੁਹਾਨੂੰ ਵੀ ਟੇਢੇ ਤਰੀਕੇ ਦੇ ਨਾਲ ਕਾਨੂੰਨ ਲਾਗੂ ਹੋਏ ਪਏ ਆ? ਕੀ ਇਹ ਨਹੀਂ ਲੱਗਦਾ ਵੀ ਜਿੰਨੇ ਸੈਲਰ ਵਾ, ਜਿੰਨੀਆਂ ਆਪਣੀਆਂ ਸਾਈਲੋ ਬਣੇ ਆ, ਇਹ ਸਾਰੇ ਹੀ ਮਿੰਨੀ ਮੰਡੀਆਂ ਬਣ ਗਈਆਂ ਪ੍ਰਾਈਵੇਟ? ਇਹਨਾਂ ਨੇ ਸਰਕਾਰੀ ਮੰਡੀ ਖਾ ਕੇ ਪ੍ਰਾਈਵੇਟ ਵਾਸਤੇ ਆਪਣੇ ਰਾਹ ਪੱਧਰੇ ਕਰ ਲਏ ਆ। ਸੋ ਜੇ ਇਹ ਸਾਰਾ ਕੁਝ ਤੁਹਾਨੂੰ ਲੱਗਦਾ ਵਾ ਤੇ ਅਜੇ ਵੀ ਡੁੱਲਿਆਂ ਬੇਰਾਂ ਦਾ ਕੁਝ ਨਹੀਂ ਵਿਗੜਿਆ। ਜਦੋਂ ਅਕਲ ਆਈ ਉਦੋਂ ਸੌਰ ਗਿਆ, ਕਿਉਂਕਿ 20 ਕਰੋੜ ਦੇ ਕਰੀਬ ਕਿਸਾਨ ਮਜ਼ਦੂਰ ਸਿੱਧੇ ਤੌਰ ਤੇ ਜੁੜੇ ਹੋਏ ਖੇਤੀ ਨਾਲ, 20 ਕਰੋੜ ਲੋਕ ਉੱਠ ਕੇ ਦਿੱਲੀ ਦਰਬਾਰ ਵਾਲੇ ਪਾਸੇ ਮੂੰਹ ਕਰ ਲੈਣ ਤੇ ਮੈਂ ਕਹਿੰਦਾ ਵੀ ਸ਼ਾਇਦ ਅਮਿਤ ਸ਼ਾਹ ਮੋਦੀ ਨੂੰ ਦੇਸ਼ ਛੱਡ ਕੇ ਕਿਤੇ ਹੋਰ ਸ਼ਰਨੀ ਲੈਣੀ ਪਵੇ, ਕਿਉਂਕਿ ਦਿੱਲੀ ਦਿਲ ਵਾਲਿਆਂ ਦੀ ਆ, ਦਿੱਲੀ ਪੰਜਾਬੀਓ ਉਹਨਾਂ ਲੋਕਾਂ ਦੀ ਆ ਜਿਨ੍ਹਾਂ ਨੇ ਦਿੱਲੀ ਨੂੰ ਬਚਾਉਣ ਵਾਸਤੇ ਬੜੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ। ਚਾਂਦਨੀ ਚੌਂਕ ਇਸ ਗੱਲ ਦੀ ਗਵਾਹੀ ਭਰਦਾ ਵਾ। ਸੱਚ ਨੂੰ ਬਚਾਉਣ ਲਈ ਜਿਵੇਂ ਮਹਿਰੌਲੀ ਦੇ ਵਿੱਚ ਸ਼ਹੀਦੀਆਂ ਹੋਈਆਂ, ਇਹ ਸਾਰਾ ਕੁਝ ਕਿਤੇ ਅੱਖੋਂ ਪਰੋਖੇ ਕੀਤਾ ਜਾ ਸਕਦਾ ਵਾ? ਅੱਜ ਲੋੜਵੰਦੀ ਜੇ ਜਿਹੜਾ ਜਿਹੜਾ ਵੀ ਇਸ ਜੱਗ ਦੇ ਵਿੱਚ ਹਿੱਸਾ ਪਾ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਲੋਕ ਹੀਰੋ ਕਹਿ ਕੇ ਸਤਿਕਾਰ ਕਰਨਗੇ, ਤੇ ਜਿਹੜੇ ਪਿੱਛੇ ਬਹਿ ਕੇ ਇੱਕ ਦੂਜੇ ਨੂੰ ਕੋਸਦੇ ਰਹੇ, ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰਦੇ ਰਹੇ, ਤੇ ਫਿਰ ਸਮੇਂ ਨੇ ਕਦੀ ਮਾਫ ਨਹੀਂ ਕਰਨਾ। ਸੋ ਆਓ, ਬੇਸ਼ੱਕ ਤੁਸੀਂ ਆਪੋ ਆਪਣੀਆਂ ਜਥੇਬੰਦੀਆਂ ਦੇ ਵਿੱਚ ਬੈਠੇ ਵੀ ਘੁੱਟਣ ਮਹਿਸੂਸ ਕਰਦੇ ਹੋਗੇ, ਬੇਸ਼ੱਕ ਅੰਦੋਲਨਾਂ ਦੇ ਵਿੱਚ ਵੀ, ਸਾਂਝਿਆਂ ਮੋਰਚਿਆਂ ਦੇ ਵਿੱਚ ਘੁੱਟਣ ਮਹਿਸੂਸ ਕਰਦੇ ਹੋਗੇ, ਪਰ ਘੁੱਟਣ ਮਹਿਸੂਸ ਕਰਨ ਦਾ ਸਮਾਂ ਨਹੀਂ। ਇਸ ਜੱਗ ਦੇ ਵਿੱਚ ਸਭ ਤੋਂ ਜ਼ਰੂਰੀ ਇਹ ਆ ਵੀ ਵੱਡਾ ਯੋਗਦਾਨ ਪਾ ਕੇ ਪ੍ਰੀਖਿਆ ਦੀ ਘੜੀ ਦੇ ਵਿੱਚੋਂ ਆਪਣੇ ਆਪ ਨੂੰ 100 ਦੇ 100% ਨੰਬਰ ਲੈ ਕੇ ਪਾਸ ਕਰਵਾ ਕੇ ਇਸ ਸੰਸਾਰ ਤੋਂ ਸੁਰਖਰੂ ਹੋ ਕੇ ਜਾਈਏ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਇਹ ਕਹਿ ਸਕਣ ਵੀ ਸਾਡੇ ਵੱਡਿਆਂ ਵਡੇਰਿਆਂ ਨੇ ਵਾਕਿਆ ਹੀ ਲੜਾਈ ਲੜੀ ਤੇ ਕਦੀ ਵੀ ਸਾਨੂੰ ਗੁਲਾਮ ਨਹੀਂ ਹੋਣ ਦਿੱਤਾ, ਕਦੀ ਵੀ ਸਾਡੀ ਕਿਰਤ, ਸਾਡੀ ਮਿਹਨਤ, ਕਦੀ ਵੀ ਸਾਡੀਆਂ ਜ਼ਮੀਨਾਂ ਜਿਹੜੀਆਂ ਵਾ ਉਹ ਕਾਰਪੋਰੇਟਰਾਂ ਕੋਲੇ ਨਹੀਂ ਜਾਣ ਦਿੱਤੀਆਂ। WTO ਦੀਆਂ ਨੀਤੀਆਂ ਤਹਿਤ ਜ਼ਮੀਨ ਕੁਝ ਘਰਾਣਿਆਂ ਦੇ ਕੋਲ ਜਾਣ ਦੀ ਤਿਆਰੀ ਆ। ਆਓ ਇਹਨੂੰ ਬਚਾ ਲਈਏ। ਏਕੇ ਤੇ ਸੰਘਰਸ਼ ਦੇ ਬਲਬੂਤੇ ਤੇ ਸਾਰਾ ਕੁਝ ਬਚੂਗਾ।